ਦੁਨੀਆ ਬੌਰੀ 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 ਫਿਰਦੀ, ਇੱਕ ਦੂਸਰੇ 'ਚ ਬੱਜ ਕਹਿੰਦੀ ਸੌਰੀ ਫਿਰਦੀ। ਦਿਨ ਰਾਤ ਮੱਤ ਮਾਰੀ ਟੱਚ ਸਕਰੀਨਾਂ ਨੇ, ਫੋਨ ਹੱਥਾਂ ਵਿੱਚ ਫੜ ਡੌਰੀ ਭੌਰੀ ਫਿਰਦੀ। ਦੁਨੀਆ ਬੌਰੀ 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 ਫਿਰਦੀ। ਹੈੱਡਫੋਨ ਲਾ ਕੇ ਕੰਨਾਂ ਵਿੱਚ ਗੱਲ ਕਰਦੇ, ਤੁਰੇ ਜਾਂਦਿਆਂ ਬਾਜ਼ਾਰਾਂ ਵਿੱਚ ਹੱਦ ਕਰਦੇ। ਕਾਲ ਵੀਡੀਓ ਲਗਾ ਕੇ ਐਵੇਂ ਰੌਲਾ ਜਿਹਾ ਪਾ ਕੇ, ਨਾਲੇ ਹੱਸੀ ਜਾਵੇ ਨਾਲੇ ਹੋਈ ਚੌੜੀ ਫਿਰਦੀ। ਦੁਨੀਆ ਬੌਰੀ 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 ਫਿਰਦੀ। ਸਾਰਾ ਸਾਰਾ ਦਿਨ ਫੋਨ ਨਾਲ ਜੁੜੀ ਰਹੇ, ਬਿਨਾਂ ਖੰਭਾਂ ਤੋਂ ਆਕਾਸ਼ਾਂ ਵਿੱਚ ਉੜੀ ਰਹੇ। ਕਦੇ ਖੋਲ੍ਹ ਲਵੇ ਐਪਾਂ, ਕਦੇ ਖਿੱਚਦੀ ਸਨੈਪਾਂ, ਜਿਵੇਂ ਰੱਬ ਨੂੰ ਹੀ ਲਾਈ ਹੋਈ ਪੌੜੀ ਫਿਰਦੀ। ਦੁਨੀਆ ਬੌਰੀ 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 ਫਿਰਦੀ। ਅੱਖਾਂ ਫੋਨ ਉੱਤੇ ਸਾਰੀ ਰਾਤ ਰੱਖੇ ਗੱਡ ਕੇ, ਦਿਨੇ ਸੁਸਤੀ ਉਬਾਸੀ ਸੌਵੇਂ ਮੂੰਹ ਅੱਡ ਕੇ। ਗਈ ਨੀਂਦ ਨਿਗਾਹ ਹੋਇਆ ਚਿੜਚਿੜਾ ਸੁਭਾਅ, ਕੰਡੇ ਬੀਜ ਦਾਖ ਭਾਲਦੀ ਬਜੌਰੀ ਫਿਰਦੀ। ਦੁਨੀਆ ਬੌਰੀ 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 ਫਿਰਦੀ। ਬੈਠੇ ਚਾਰ ਪਰ ਚਾਰੇ ਬੈਠੇ ਫੋਨ ਫੜ ਕੇ, ਕਹਿੰਦਾ ਭੇਜਿਆ ਮੈਸੇਜ ਚੱਲ ਦੇਖ ਪੜ੍ਹ ਕੇ। ਉਂਝ ਕਰੇ ਨਾ ਉਹ ਗੱਲ, ਦੇਖ ਸਟੇਟਸ ਦੇ ਵੱਲ, ਇੱਕ ਦਿੱਲੀ ਜਿਵੇਂ ਦੂਸਰੀ ਲਾਹੌਰੀ ਫਿਰਦੀ। ਦੁਨੀਆ ਬੌਰੀ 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 ਫਿਰਦੀ। ਨੈੱਟ ਦੀ ਕਹਾਣੀ ਜਿਵੇਂ ਬਿਕਰਮ ਤੇ ਬੇਤਾਲ, ਨੈੱਟ ਦੀ ਕਹਾਣੀ ਜਿਵੇਂ ਬਿਕਰਮ ਤੇ ਬੇਤਾਲ, ਜਾਂ ਸੁਣਾਈ ਚੱਲ ਕੁਝ ਜਾਂ ਮਰ ਇਕਬਾਲ। ਤੂੰ ਤਾਂ ਇਸ ਨੂੰ ਚਲਾਵੇਂ, ਇਹ ਤੈਨੂੰ ਹੀ ਚਲਾਵੇ। ਤੂੰ ਇਸ ਨੂੰ ਚਲਾਵੇਂ, ਇਹ ਤੈਨੂੰ ਹੀ ਚਲਾਵੇ। ਇੱਕ ਦੂਸਰੇ ਦੇ ਚੜ੍ਹੀ ਹੋਈ ਮੌਰੀ ਫਿਰਦੀ। ਦੁਨੀਆ ਬੌਰੀ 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 ਫਿਰਦੀ। ਦੁਨੀਆ ਬੌਰੀ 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 ਫਿਰਦੀ।